ਫਿਰ ਹੌਲੀ ਹੌਲੀ ਨਹਿਰੂ ਹੋਰੀ, ਗਾਂਧੀ ਹੋਰੀ, ਇਹਨਾਂ ਨੇ ਸੰਘਰਸ਼ ਕਰਿਆ।
ਅੱਛਾ ਜੀ।
ਚਾਖਾ ਚਰਖਾ ਕੱਤ ਕੇ ਸੰਘਰਸ਼ ਕਰਿਆ, ਸੰਘਰਸ਼ ਕਰਿਆ, ਸੰਘਰਸ਼ ਕਰਿਆ, ਸੰਘਰਸ਼ ਕਰਿਆ ਜੀ। ਗਰਮ ਖਿਆਲੀ ਵੀ ਹੋਏ, ਚਾਹ ਰੋਜ਼ ਹੀ ਸੁਣਦੇ ਆ, ਉਹ ਚੰਦਰ ਬੋਸ ਵਰਗੇ ਹੋਏ, ਬੜੇ ਗਾਇਆ ਕਰਦੇ ਅੱਗੇ ਰੋਣ ਲਾ ਦਿੰਦੇ ਚੰਦਰ ਬੋਸ ਜਦੋਂ ਗਾਇਦੇ, ਜਦੋਂ ਫੜਾਇਆ ਗਿਆ ਸੀ।
ਅੱਛਾ ਜੀ।
ਜਦੋਂ ਜਹਾ ਅੱਛਾ ਜੀ, ਭਗਤ ਸਿੰਘ ਹੋਰੀ, ਲਾਲਾ ਹਰਦਿਆਲ ਜੀ, ਉਹ ਫਿਰ ਬਹੁਤ ਫਿਰ ਸੰਘਰਸ਼ ਕਰਿਆ, ਫਿਰ ਜਾਗਰੂਕ ਹੋਈ ਗਈ, ਲਾਗ ਲੈ ਗਏ। ਜਿਹੜਾ ਬੱਲਮ ਬਾਈ ਪਲੇਟ ਸੀ, ਉਹਨੇ ਫਿਰ ਰਿਆਸਤਾਂ ਜੋੜੀਆਂ।
ਅੱਛਾ ਜੀ, ਸਰਦਾਰ ਵੱਲਭ ਭਾਈ ਪਟੇਲ।
ਹਾਂ।
ਅੱਛਾ ਜੀ।
ਉਹਨੇ ਫਿਰ ਮਿਹਨਤ ਐਡੀ ਕਰੀ ਤਕੜੀ, ਉਹਨੇ ਸਾਰੀਆਂ ਰਿਆਸਤਾਂ ਇਕੱਠੀਆਂ ਕਰ ਵੀ ਆਪਾਂ ਅੰਗਰੇਜ਼ਾਂ ਦੇ ਖਿਲਾਫ ਲੜੋ।
ਹੂੰ। ਅੱਛਾ।
ਆਪਾਂ ਆਪਣੀ ਜਨਤਾ ਨੂੰ ਤੰਗ ਕਰਦੇ ਆ, ਇਹਨਾਂ ਨੇ ਛੀਆ ਨੇ ਲੈ ਜਾਂਦੇ, ਆਪਾਂ ਨੇ ਇਹ ਕੱਢਣੇ ਨੇ।
ਹੂੰ। ਅੱਛਾ।
ਪਟਿਆਲੇ ਵਾਲਾ ਅੜ ਗਿਆ ਸਾਡੇ ਆ ਕੇ।
ਅੱਛਾ।
ਕਹਿੰਦਾ ਤੈਨੂੰ ਸਾਰੀਆਂ ਰਿਆਸਤਾਂ ਦੇ ਉੱਤੋਂ ਦੀ ਪ੍ਰਮੁੱਖ ਕਰਤਾ।
ਹਾਂ।
ਇਹ ਮਨਾ ਲਿਆ।
ਅੱਛਾ ਜੀ।
ਗੱਲ ਮੁੱਕਦੀ ਕਰਦੇ, ਗੱਲ ਮੁੱਕਦੀ ਕਰਦੇ ਆ ਕੇ ਫਿਰ ਛਿੜਦਾ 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 ਭਗਤ ਸਿੰਘ ਹੋਰਾਂ ਨੂੰ ਤੇਈ ਨੂੰ ਦਿਲਿਆ, ਸਾਰੇ ਆਪਣੇ ਸਾਕੇ ਸੁਣੇ ਹੋਏ ਨੇ।
ਹਾਂ ਜੀ, ਹਾਂ।
ਆ ਕੇ ਫਿਰ ਸੰਤਾਲੀ ਚ ਵੰਡ ਹੋਈ।
ਹੂੰ।
ਫਿਰ ਵੰਡ ਹੋਈ, ਮੁਸਲਮਾਨਾਂ ਦਾ ਸੀ ਉਦੋਂ ਮ- ਨੁਮਾਇੰਦਾ ਜਿਨਾਹ।
ਅੱਛਾ ਜੀ।
ਮੁਸਲਮਾਨ ਕੌਮ ਦਾ।
ਹੂੰ।
ਉਹ ਨਾਲ ਜੋੜਦੇ ਸੀ ਤਾਂ ਕੱਢਣ ਚ।
ਅੱਛਾ ਜੀ। ਹੂੰ।
ਫਿਰ ਅੰਗਰੇਜ਼ਾਂ ਨੂੰ ਰਾਜਨੀਤੀ ਦਾ ਪਤਾ ਤਾਂ ਹੀ ਅੰਗਰੇਜ਼ਾਂ ਨੇ ਇਹ ਜਿਹੜੀ ਫੁੱਟ ਪਾਉਂਦੇ ਨੇ ਰਾਜਨੀਤੀ, ਅੰਗ- ਇਹ ਸਾਡੇ ਮੁਲਕ 'ਚ ਉਹਨਾਂ ਦੀ ਰਾਜਨੀਤੀ ਹੈ, ਪਾੜੋ ਔਰ ਰਾਜ ਹਾਂ, ਉਹ ਇਹ ਉਹਨਾਂ ਦੀ ਨੀਤੀ ਹੈ, ਉਹੀ ਨੀਤੀ ਹੁਣ ਚ- ਚੱਲਦੀ ਹੈ।
ਫੁੱਟ ਪਾਓ ਰਾਜ ਕਰੋ। ਹੁਣ ਤੱਕ ਚੱਲ ਰਹੀ ਉਹ ਤਾਂ, ਹਾਂ।
ਇਹ ਨਾ ਮਰੇ।
ਹਾਂ, ਪੂਰੇ ਮੁਲਕ 'ਚ ਤਾਂ ਕੀ, ਹੁਣ ਤਾਂ ਲਾ ਪਿੰਡਾਂ ਦੇ ਵਿੱਚ ਵੀ ਘਰ ਘਰ ਦੇ ਵਿੱਚ ਹੋ ਗਈ ਇਹ।
ਹੁਣ ਇਹ ਘਰ ਘਰ ਚ ਹੋ ਗਈ।
ਹਾਂ।
ਹੁਣ ਹੋ ਗਈ ਰਾਜਨੀਤੀ।
ਹੂੰ।
ਅੱਛਾ, ਰਾਜਨੀਤੀ ਦੇ ਵਿੱਚ ਲੋਕਾਂ ਨੂੰ ਹੁਣ ਠੀਕ ਹੈ, ਰਾਜਨੀਤੀ ਦੇ ਵਿੱਚ ਭਾਈ ਪਹਿਲਾਂ ਤਾਂ ਪਟਿਆਲੇ ਵਾਲੇ ਹੋਰੀ ਦੇਖ ਵੀ ਹਾਂ ਲੋਕ ਬਾਹਰ ਹੋ ਗਏ, ਅਸੀਂ ਕਰਨ ਲੱਗੇ।
ਹੂੰ।
ਅੱਛਾ ਜੀ, ਫਿਰ ਭਾਈ ਸਾਈਨ ਕਰੇ, ਕਹਿੰਦੇ ਪਟਿਆਲੇ ਵਾਲੇ ਨਹੀਂ ਸਾਈਨ ਕਰੇ ਵੀ ਮੈਂ ਛੱਡ ਚੁੱਕਿਆ।
ਅੱਛਾ ਜੀ।
ਸਾਰੇ ਨੇ ਸਾਈਨ ਕਰਤੇ।
ਹੂੰ।
ਨਹਿਰੂ ਜਿਉਂਦਾ ਸੀ ਉਦੋਂ।
ਅੱਛਾ।
ਹਾਂ, ਨਹਿਰੂ ਜਿਉਂਦਾ ਸੀ ਉਦੋਂ, ਸਾਈਨ ਨਹੀਂ ਕਰੇ, ਕਾਨਫਰੰਸ ਧਰ ਲਈ।
ਹੂੰ।
ਮਤਾ ਪਾਤਾ ਜਿੰਨੇ ਲੀਡਰ ਤੇ, ਮੁਸਲਮਾਨਾਂ ਦੇ ਵੀ ਲੀਡਰ ਲਏ, ਹਰੀਜਨਾਂ ਦੇ ਵੀ ਲੀਡਰ ਲਏ।
ਹੂੰ।
ਕਾਨੂੰਨ ਬਣਾਇਆ ਬਾਬਾ ਸਾਹਿਬ ਨੇ।
ਅੱਛਾ।
ਗਰੀਬ ਘਰ ਦਾ ਮੁੰਡਾ ਸੀ ਉਹ, ਗਰੀਬ ਘਰ ਦਾ ਸੀ, ਉਹਨੇ ਕਾਨੂੰਨ ਬਣਾਇਆ ਸ- ਭਾਰਤ ਦਾ।
ਅੱਛਾ ਜੀ।
ਸੰਵਿਧਾਨ।
ਅੱਛਾ।
ਆਹ ਲਾਗੂ ਹੋਣੇ ਚਾਹੀਦੇ ਨੇ, ਲਾਗੂ ਅਜੇ ਵੀ ਨਹੀਂ ਹੋਇਆ।
ਚੱਲ ਊਂ ਤਾਂ ਕੁਛ ਚੱਲਦਾ ਹੈ।
ਹੂੰ ਹੂੰ ਪਰ ਪੂਰੀ ਤਰ੍ਹਾਂ ਮੁਕੰਮਲ ਨਹੀਂ ਹੋਈ ਚੀਜ਼ਾਂ। ਚੱਲੀਆਂ ਨਹੀਂ ਹੈਗੀਆਂ।
ਅਜੇ ਚੱਲਦਾ, ਊਂ ਤਾਂ ਚੱਲਦਾ ਹੈ।
ਹਾਂ।
ਹੁਣ ਇਹਨੇ ਮਾਨ ਨੇ ਉਹਦਾ ਫੋਟੋ ਕਿਉਂ ਧਰਿਆ? ਨਹੀਂ ਉਹਦਾ ਧਰਦੇ ਹੁੰਦੇ ਫੋਟੋ ਗਾਂਧੀ ਦਾ ਜਾਂ ਉਹਦਾ ਨਹਿਰੂ ਹੋਰਾਂ ਦਾ ਧਰਦੇ ਹੁੰਦੇ ਦਫ਼ਤਰਾਂ 'ਚ।
ਨਹਿਰੂ ਦਾ, ਹਾਂ। ਫਿਰ ਹੁਣ ਤਾਂ ਉਹਦੇ ਹੀ ਆ ਡਾਕਟਰ ਬੀ ਆਰ ਅੰਬੇਦਕਰ ਦਾ।
ਹਾਂ, ਹੁਣ ਇਹਨੇ ਐਵੇਂ ਕਰਦਾ ਧਰਿਆ।
ਹੂੰ ਭੀਮ ਰਾਓ, ਹਾਂ।
ਅੱਛਾ ਜੀ, ਭਾਈ ਕਾਨੂੰਨ ਬਣਾਤਾ ਉਹਨੇ, ਇੰਨਾ ਕਾਨੂੰਨ ਤੋੜਿਆ, ਜਾਤ ਪਾਤ ਤੋੜੀ ਉਹਨੇ, ਆ ਜਾਤ ਪਾਤ 'ਚ ਵੰਡੀ ਹੋਈ ਸੀ।
ਹੂੰ।
ਇਹ ਨਾ ਤਾਂ ਖਤਮ ਕਰੇ, ਅੰਗਰੇਜ਼ ਨਾਲੇ ਕਰੇ, ਸਿਆਣੇ ਨਾਲੇ ਕਰੇ, ਬਾਹਮਣ ਜਿਹੜੇ ਪਖਾਨਾ ਖਾਂਦੇ ਸੀ।
ਹੂੰ।
ਭਾਈ ਐਂ ਕਰਕੇ ਮੁਲਕ ਆਜ਼ਾਦ ਹੋ ਗਿਆ, ਆਜ਼ਾਦ ਹੋ ਗਿਆ।
ਹਾਂਜੀ। ਹਾਂਜੀ।
ਫਿਰ ਪੈ ਗਿਆ ਰੌਲਾ ਮੁਲਕਾਂ 'ਚ, ਚੀਨ 'ਚ ਅਰ ਰੂਸ 'ਚ।
ਅੱਛਾ ਜੀ।
ਜਦੋਂ ਸਾਡਾ ਭਾਰਤ ਆਜ਼ਾਦ ਹੋ ਗਿਆ,
ਹੂੰ।
ਉਹ ਕਹਿੰਦੇ ਚੱਕ ਲਿਆ ਧਿਆਨ ਬਈ ਮੁਲਕਾਂ ਦੇ ਵਿੱਚ ਰੌਲਾ ਪੈ ਗਿਆ ਬਈ ਜਿਹੜੇ ਲੋਕ ਵਿਹਲੇ ਖਾਂਦੇ ਨੇ, ਵਿਹਲਾ ਨਹੀਂ ਖਾਣਾ ਚਾਹੀਦਾ, ਕਮਾ ਕੇ ਖਾਣਾ ਚਾਹੀਦਾ ਹੈ।
ਹੂੰ। ਠੀਕ ਹੈ ਜੀ।
ਕਾਮਰੇਡ ਮੁਲਕ ਬਣ ਗਿਆ ਰੂਸ ਵੱਡਾ।
ਹੂੰ।
ਰੂਸ ਨੇ ਸੰਵਿਧਾਨ ਬਣਾਇਆ ਵੀ ਵਿਹਲਾ ਕੋਈ ਨਾ ਖਾਵੇ, ਮੰਗਤਾ ਕੋਈ ਨਾ ਰਹੇ,
ਹੂੰ।
ਸਾਰਾ ਕਮਾ ਕੇ ਖਾਵੇ। ਉਹਨੇ ਇਤਿਹਾਸ ਚੱਕਿਆ, ਭਾਰਤ ਵਾਲਿਆਂ ਨੂੰ ਵੀ ਕਿਹਾ, ਕਹਿੰਦਾ ਇਹਨੇ ਸਿੱਖਾਂ ਨੇ ਕਰ ਲਿਆ ਕਬਜ਼ਾ, ਕਹਿੰਦਾ ਇੱਥੇ ਬਾਬੇ ਨਾਨਕ ਤੇ।
ਹੂੰ। ਠੀਕ ਹੈ ਜੀ। ਹੂੰ।
ਬਾਬਾ ਨਾਨਕ ਨੇ ਤਾਂ ਆਖਿਆ ਵੀ ਕਿਰਤ ਕਰੋ, ਖਾਓ, ਕਿਸੇ ਦੀ ਆਤਮਾ ਨੂੰ ਦੁਖੀ ਕਰੋ, ਕਿਸੇ ਨੂੰ ਨਜਾਇਜ਼ ਨਾ ਕਰੋ।
ਬਿਲਕੁਲ।
ਕਹਿੰਦੇ ਨਾਨਕ ਦੇਵ ਤਾਂ ਅਸਲ ਕਾਮਰੇਟ ਨਾਨਕ ਦੇਵ ਹੈ, ਸਿੱਖਾਂ ਨੇ ਕਿਉਂ ਕਬਜ਼ਾ ਕਰ ਲਿਆ?
ਹੂੰ।
ਸਿੱਖਾਂ ਨੇ ਕਰ ਲਿਆ ਕਬਜ਼ਾ ਭਾਈ। ਫਿਰ ਉੱਥੇ ਰੂਸ ਦੇ ਵਿੱਚ ਚੱਲ ਪਿਆ ਇਨਕਲਾਬ।
ਹੂੰ।
ਰੂਸ ਦੇ ਵਿੱਚ ਹੈਗਾ ਜੀ ਰੂਸ ਵੱਡਾ,
ਹੂੰ।
ਰੂਸ ਦੇ ਵਿੱਚ ਇਨਕਲਾਬ ਚੱਲਿਆ। ਫਿਰ ਰੂਸ ਸਾਰੇ ਮੁਲਕਾਂ ਚੋਂ ਤਕੜਾ ਮੁਲਕ ਸੀ, ਕਾਮਯਾਬ ਹੋ ਗਿਆ। ਅਸੀਂ ਦੇਖੀ ਇਹਦੀ ਫਿਲਮ, ਉੱਥੇ ਝੰਡਾ ਝਾੜਤਾ ਕਰਕੇ ਖਾਓ।
ਅੱਛਾ ਜੀ। ਅੱਛਾ ਜੀ।
ਫਿਰ ਮੁਲਕ ਫਿਰ ਚੀਨ ਨੇ ਬਦਲਿਆ ਢੰਗ
ਹਾਂ।
ਵੀ ਅਸੀਂ ਵੀ ਕਾਮਰੇਡੀ ਕਰਾਂਗੇ।
ਹੂੰ।
ਅੱਛਾ ਜੀ, ਚੀਨ 'ਚ ਦੇਤਾ ਹੋਕਾ, ਚੀਨ 'ਚ ਰੂਸ ਨੇ ਦੇਤਾ ਹੋਕਾ ਵੀ ਮਦਦ ਵਾਹਿਗੁਰੂ ਪਲਟਾ ਦੇ ਦੇ।
ਠੀਕ ਹੈ ਜੀ।
ਉੱਥੇ ਦਿੱਤਾ ਪਲਟਾ, ਉੱਥੇ ਬਣਾਈ ਲਿਸਟ ਵੀ ਕਿੰਨੀ ਜ਼ਮੀਨ ਹੈ ਚੀਨ ਦੀ ਇੰਨੀ, ਕਿੰਨੀ ਆਬਾਦੀ ਹੈ ਇੰਨੀ, ਕਿੰਨੇ ਵਿਹਲੇ ਖਾਂਦੇ ਨੇ ਇੰਨੇ, ਕਿੰਨੇ ਉਹ ਨੇ ਪਖੰਡੀ ਨੇ ਇੰਨੇ, ਕਿੰਨੇ ਜਿਹੜੀਆਂ ਦੇਹ ਵਪਾਰ ਕਰਦੀਆਂ ਨੇ, ਇਹ ਸੀਂਦ ਦਾ ਖਾਂਦੀਆਂ ਨੇ ਇਹ ਇੰਨੇ।
ਹੂੰ। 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 ਸਾਰੇ ਸਰਵੇ ਕਰ ਲਏ।
ਸਾਰੇ ਸਰਵੇ ਕਰਕੇ ਉਹਨੇ ਲਿਸਟਾਂ ਬਣਾ ਲਈਆਂ, ਇੰਨੇ ਸਾਧ ਵਿਹਲੇ ਖਾਂਦੇ ਨੇ,
ਠੀਕ ਹੈ ਜੀ।
ਇੰਨੀ ਜ਼ਮੀਨ ਹੀ ਕੀ ਕੋ, ਇੰਨੀ ਫੈਕਟਰੀ 'ਚ ਇੰਨੇ ਮਜ਼ਦੂਰ ਕੰਮ ਕਰਦੇ ਨੇ, ਮਾਲਕ ਨੂੰ ਪਤਾ ਹੀ ਨਹੀਂ।
ਹੂੰ। ਹੂੰ।
ਸਾਰੇ ਬੰਧੂਆ ਬਣਾਏ ਹੋਏ ਨੇ।
ਹੂੰ।
ਉਹਨੇ ਲਿਸਟਾਂ ਬਣਾ ਕੇ ਸੰਵਿਧਾਨ ਬਣਾ ਕੇ ਉੱਥੇ ਬਣਾਇਆ ਮੋਸੋ ਤੁੰਗ ਪ੍ਰਧਾਨ।
ਅੱਛਾ।
ਰਵਿਦਾਸੀਆ।
ਅੱਛਾ।
ਉੱਥੇ ਪ੍ਰਧਾਨ ਬਣਾ ਕੇ ਰੂਸ ਨੇ ਦਿੱਤੀ ਉਹਦੀ ਮਦਦ।
ਹੂੰ।
ਉੱਥੇ ਸੰਵਿਧਾਨ ਬਣਾਤਾ ਵੀ ਵਿਹਲਾ ਨਹੀਂ ਛੱਡਣਾ, ਨਾ ਮੰਗਣਾ ਛੱਡਣਾ।
ਹੂੰ।
ਇਨਕਲਾਬ ਆ, ਇਨਕਲਾਬ ਦਾ ਮਤਾ ਪਾਤਾ।
ਅੱਛਾ।
ਭਾਈ ਕਰ ਲਏ ਇਕੱਠੇ ਵਿਹਲੜੇ ਉਹਨਾਂ ਨੇ। ਫਿਰ ਕਹਿੰਦੇ ਵੱਡਾ ਗਰਾਊਂਡ, ਪਤਾ ਨਹੀਂ ਕਿੰਨੇ ਸ਼ਹਿਰ ਜਿੱਡਾ ਗਰਾਊਂਡ ਬੰਨਿਆ ਆਲੇ ਦੁਆਲੇ।
ਹੂੰ।
ਜਿੰਨੇ ਜ਼ਮੀਨ ਵਾਲੇ ਤੇ ਉਹ ਗਰਾਊਂਡ 'ਚ ਕੈਦ ਕਰ ਲਏ।
ਅੱਛਾ।
ਜਿੰਨੇ ਮੰਗਤੇ ਤੇ ਉਹ ਗਰਾਊਂਡ 'ਚ ਕੈਦ ਕਰ ਲਏ।
ਹੂੰ।
ਜਿੰਨੇ ਬੇਸ ਵਾਲਾ ਕੰਮ ਕਰਦੇ ਹੁੰਦੇ ਤੇ ਦੇਹ ਵਪਾਰ ਕਰਦੇ ਹੁੰਦੀਆਂ ਤੇ ਉਹ ਕੈਦ ਕਰ ਲਈਆਂ।
ਹੂੰ। ਹੂੰ।
ਜਿਹੜੇ ਵਿਹਲੇ ਸਾਰੇ ਬੇਕਾਰ ਤੇ ਕੈਦ ਕਰਦੇ। ਬੋਲੋ ਭਾਈ।
ਹੂੰ।
ਧਰ ਲਿਆ ਜ਼ਮੀਨ ਵਾਲੇ ਤੇ ਵਾਢਾ ਫੈਕਟਰੀ ਵਾਲੇ ਤੇ।
ਹਾਂ।
ਕਹਿੰਦਾ ਆਹ ਫੈਕਟਰੀ ਤੇ ਐ ਕਰਦੇ ਵੀ ਮੈਂ ਛੱਡਤੀ।
ਹਾਂ।
ਦਸਤਖਤ ਕਰਦੇ ਕਹਿੰਦਾ।
ਹੂੰ।
ਜਿਹੜੇ ਤਾਂ ਕਰਤੇ ਦਸਤਖਤ, ਉਹ ਤਾਂ ਜਿਉਂਦਾ ਕੱਢਤਾ।
ਹੂੰ। ਹੂੰ।
ਜਿਹੜੇ ਨੇ ਨਾ ਛੱਡੇ ਉੱਥੇ ਗੋਲੀ ਸ਼ੂਟ ਕਰਤੀ।
ਅੱਛਾ।
ਫਿਰ ਉੱਥੇ ਐ ਇਨਕਲਾਬ ਲਿਆਂਦਾ ਸੀ।
ਹੂੰ।
ਜਿਹੜੇ ਸਾਧ ਤੇ ਆਹ ਲਓ ਜ਼ਮੀਨ, ਆਹ ਲਓ ਬਲਦ, ਆਹ ਕਰੋ ਕੰਮ, ਤੇਰੇ ਹਾਣ ਦੀ ਤੇਰੀ ਰੋਟੀ ਪਕਾਊਗੀ।
ਹੂੰ। ਹੂੰ। ਹੂੰ।
ਜਿਹਨੇ ਹਾਂ ਕਰਤੀ, ਜਿਹੜਾ ਸਦਕੀਰ ਕਹਿੰਦਾ ਸੀ ਮੈਂ ਆਪਦਾ ਜੱਤਿਆ, ਉਹਦਾ ਗੋਲੀ ਛੂਟ।
ਅੱਛਾ।
ਚੀਨ ਚ ਐ ਇਨਕਲਾਬ ਲਿਆਂਦਾ ਸੀ।
ਅੱਛਾ।
ਫੇਰ ਆ ਗਈ ਵਾਰੀ ਸਾਡੇ ਵੀ ਸਰਦਾਰ ਨਹੀਂ ਟੁੱਟਦੇ ਚੋਂ, ਭਾਰਤ ਚੋਂ।
ਹਾਂ।
ਫਿਰ ਫਿਰ ਸਾਡੇ ਰੂਸ ਨੇ ਮਦਦ ਕਰੀ ਨਹਿਰੂ ਹੋਰਾਂ ਨੂੰ।
ਹਾਂ।
ਬਈ ਅਸਲਾ ਮੈਂ ਦਿੰਨਾ, ਤੂੰ ਕਿਹੜਾ ਛੋਟ ਕਰਦੀ।
ਅੱਛਾ।
ਫਿਰ ਸਰਦਾਰਾਂ ਨੇ ਅੰਗੂਠੇ ਲਾ ਦਿੱਤੇ ਵੀ ਅਸੀਂ ਜ਼ਮੀਨ ਛੱਡ ਚੁੱਕੇ, ਸਰਦਾਰੀ ਛੱਡ ਚੁੱਕੇ।
ਹੂੰ। ਅੱਛਾ।
ਸਮਝ ਗਿਆ?
ਹਾਂ।
ਨਹੀਂ, ਦਸ ਦਸ ਸੀਰੀ ਲਾਉਂਦੇ ਸਾਰੇ, ਹਾੜੀ ਸਾਉਣੀ ਕਣਕ ਵੱਢਦੇ, ਹਾੜੀ ਵੱਢਦੇ।
ਅੱਛਾ।
ਇਹੋ ਜਿਹਾ ਕੰਮ ਸੀ।
ਹੂੰ।
ਭਾਈ ਐ ਹੈ ਸੀ, ਇਹ ਫੁੱਟ ਪਾ ਕੇ ਫੁੱਟ ਜਾਂਦੀ ਨਹੀਂ, ਅੰਗਰੇਜ਼ਾਂ ਦੀ ਫੁੱਟ ਹੈ। ਪਰਿਵਾਰ 'ਚ ਫੁੱਟ ਪੈ ਗਈ, ਟੱਬਰ 'ਚ ਫੁੱਟ ਪੈ ਗਈ, ਪਿੰਡ 'ਚ ਫੁੱਟ ਪੈ ਗਈ। ਉਹ ਸੋ ਸਿਆਣ ਸੋ। ਅੱਛਾ ਚਲੋ ਜੀ, ਆ ਗਏ ਨਹਿਰੂ ਨੇ, ਜਦੋਂ ਅਸੀਂ ਆਜ਼ਾਦ ਹੋ ਗਏ,
ਹੂੰ।
ਨਹਿਰੂ ਨੇ ਕੀ ਕਰਿਆ ਭੈਣ ਜੀ ਨੇ, ਮਾਰੂ ਜ਼ਮੀਨ ਸੀ, ਖੂਹਾਂ ਵਾਸਤੇ ਰੁਪਈਏ ਦਿੱਤੇ।
ਅੱਛਾ।
ਸਾਨੂੰ ਦਿੱਤਾ ਉੱਥੇ ਉਹ ਖੂਹ ਵਾਸਤੇ ਸ- ਰੁਪਈਆ ਸੀਮਿੰਟ।
ਹੂੰ।
ਬਈ ਖੂਹ ਲਾਓ।
ਹੂੰ।
ਅੱਛਾ ਜੀ, ਸਕੂਲ ਬਣਾਏ।
ਹੂੰ।
ਬਈ ਅਨਪੜ੍ਹ ਮੁਲਕ ਹੈ, ਨਹਿਰੂ ਦੀ ਸੋਚ ਤਾਂ ਚੰਗੀ ਸੀ।
ਹੂੰ।
ਬਈ ਅਨਪੜ੍ਹ ਮੁਲਕ ਹੈ, ਪੜ੍ਹਾਈ ਕਰੋ।
ਹੂੰ।
ਸਕੂਲ ਲਾਏ।
ਹੂੰ।
ਫਿਰ ਸੜਕਾਂ ਬਣਾਈਆਂ।
ਹੂੰ।
ਫਿਰ ਨੰਗਲ ਡੈਮ ਬਣਾਇਆ, ਪਾਣੀ ਕੱਢਿਆ ਭਾਖੜਾ ਦਾ, ਕੌਰਵਾਂ ਪਾਂਡਵਾਂ ਤੋਂ ਨਹੀਂ ਨਿਕਲਿਆ, ਉਦੋਂ ਦਾ ਨਕਸ਼ਾ ਪਿਆ ਸੀ।
ਅੱਛਾ।
ਭਾਰਤ 'ਚ ਇਹ ਨਹਿਰ ਦਾ, ਨੰਗਲ ਡੈਮ ਦਾ।
ਅੱਛਾ। ਹੂੰ।
ਮਹਾਭਾਰਤ ਦੀ ਜਦੋਂ ਸਤਯੁਗ ਦੇ ਵਿੱਚ, ਉਦੋਂ ਦਾ ਨਕਸ਼ਾ ਪਿਆ ਸੀ।
ਅੱਛਾ।
ਆ ਕੇ ਨਹਿਰੂ ਨੇ ਫਿਰ ਇਹ ਐਵੇਂ ਕਿਤੇ ਸੂਬਾ ਬਹਾਲ ਕਰਤਾ ਹੈ।
ਅੱਛਾ।
ਚੀਨ ਵਾਲਾ ਆ ਗਿਆ ਦੌਰਾ ਦੇਖਣ, ਜਿਵੇਂ ਮੋਦੀ ਜਾਂਦਾ ਹੈ।
ਹੂੰ। ਹੂੰ।
ਚੀਨ ਵਾਲਾ ਆ ਗਿਆ ਪ੍ਰਧਾਨ ਮੰਤਰੀ ਦੌਰੇ ਤੇ।
ਹੂੰ।
ਵੀ ਨਹਿਰੂ ਨੇ ਕਰਕੇ ਕੀ ਹੈ?
ਹੂੰ।
ਕੌਣ ਹੈ?
ਕੋਈ ਨਹੀਂ, ਚੱਲ। ਅੱਛਾ।
ਨਹਿਰੂ ਦਾ ਵਡਿਆਈ ਚ ਆ ਗਿਆ ਬਾਹਮਣ।
ਹੂੰ।
ਸੜਕਾਂ ਦਿਖਿਆ ਤੇ ਸਕੂਲ ਦਿਖਿਆ ਤੇ ਐਸਾ ਜੀ ਖੂਹ ਦਿਖਿਆ ਤੇ ਨੰਗਲ ਡੈਮ ਦਿਖਿਆ ਤਾਂ ਜਦੋਂ ਦਿਖਾਇਆ, ਕਹਿੰਦਾ ਇਹ ਤਾਂ ਉਹੀ ਨਿਕਲੇ, ਇਹਦੇ ਕੋਲ ਨਾ ਤੇ ਇਹਨੇ ਭਰਤੀ ਕਰੀ, ਨਾ ਇਹਨੇ ਮਨੀਸ਼ ਲੜਾਈ ਵਾਲਾ ਜੰਗੀ ਸਮਾਨ ਤਿਆਰ ਕਰਿਆ, ਕੋਈ ਜਹਾਜ਼ ਨਹੀਂ ਤਿਆਰ ਕਰਿਆ, ਕੋਈ ਅਹ, ਤੋਪ ਨਹੀਂ ਤਿਆਰ ਕਰੀ।
ਹੂੰ। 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 ਹਾਂ।
ਇਹਨੇ ਕੁਛ ਕਰੀ ਨਹੀਂ। ਕਹਿੰਦਾ ਇਹਦੇ ਕੋਲੇ ਜਾ ਕੇ ਹੁਣ ਕੀ ਦੇਖਿਆ ਕਿ ਪੱਟ ਜੇ ਜਾ ਕੇ ਦੂਏ ਦਿਨ ਕਬਜ਼ਾ ਵੱਲ ਬਾਅਦ ਤੇ ਪਤਾ ਨਹੀਂ ਦੋ ਸੌ ਬਾਅਦ ਫੁੱਟ ਅਜੇ ਸੀ ਦੱਬਿਆ ਪਿਆ ਹੈ।
ਹਾਂ। ਅੱਛਾ।
ਭਾਰਤ ਦਾ ਹੱਦ ਦੱਬ ਰੱਖੀ ਹੈ।
ਭਾਰਤ ਦਾ, ਹਾਂ। ਹਾਂ, ਚੀਨ ਨੇ ਦੱਬਿਆ ਪਿਆ ਹਾਲ ਤੱਕ।
ਅਜੇ ਸੀ ਦੱਬਿਆ ਪਿਆ ਹੈ।
ਦੱਬਿਆ ਪਿਆ, ਹਾਂ।
ਐ ਜੀ ਭਾਈ, ਮੈਂ ਦੱਸਾਂ ਬਾਤ।